ਕੀ ਨਾਮ ਹੈ ਜੀ?
ਸੋਹਣ ਸਿੰਘ।
ਕੀ ਗੱਲ ਹੋਈ ਹੈ ਜੀ ਅੱਜ?
ਗੱਲ ਇਹ ਹੈ ਜੀ, ਇੱਥੇ 10-15 ਡੰਗਰ, ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ, ਫਿਰ ਇੱਧਰ ਧੁੱਪ ਸੇਕਦੀਆਂ ਜਨਾਨੀਆਂ ਬੈਠੀਆਂ ਵਿਚਾਰੀਆਂ ਨੂੰ ਭੱਜਣਾ ਪੈਂਦਾ, ਕਿਸੇ ਦੇ ਗਿੱਟੇ, ਕਿਸੇ ਦੇ ਗੋਡੇ ਸੱਟ ਲੱਗਦੀ ਹੈ। ਇਹਦੇ ਲਈ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਬੇਨਤੀ ਹੈ ਸਾਡੀ ਵੀ ਇਹਨਾਂ ਡੰਗਰਾਂ ਦਾ ਕੋਈ ਇਲਾਜ ਕਰਨ, ਕਿਤੇ ਰੱਖਿਆ ਜਾਣ। ਗਊਸ਼ਾਲਾ ਇੱਥੇ ਦੋ ਨੇ, ਦੋਹਾਂ 'ਚ ਨਹੀਂ ਇਹ ਡੰਗਰਾਂ ਨੂੰ ਛੱਡ ਦਿੰਦੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਅਖਲਾਕ ਹੈ ਜੀ।
ਕਿਹੜਾ ਮਹੱਲਾ ਜੀ?
ਇਹ ਬਸੰਤ ਮੁਹੱਲਾ ਜੀ, ਬਸੰਤ ਮੁਹੱਲਾ।
ਕੀ ਗੱਲ ਹੋਈ?
ਇਹ ਗੱਲ ਇਹ ਹੋਈ ਜੀ, ਇੱਥੇ ਨਾ ਆਵਾਰਾ ਜਿਹੜੇ ਪਸ਼ੂ ਫਿਰਦੇ ਹੈ, ਉਹ ਪਸ਼ੂ ਘੱਟੋ ਘੱਟ 10-15 ਇਕੱਠੇ ਹੋ ਹੋ ਕੇ ਆ ਜਾਂਦੇ ਆ, ਵਿੱਚੋਂ ਸਾਣ ਹੁੰਦੇ, ਗਈਆਂ ਹੁੰਦੀ, ਉੱਥੇ ਕੋਈ ਜਨਾਨੀ ਧੁੱਪਾਂ ਸੇਕਦੀ ਹੁੰਦੀ, ਬਾਹਰ ਬੈਠੀ ਵੀ ਹੁੰਦੀ, ਫਿਰ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਬਹੁਤ, ਜਲਦੀ ਜਲਦੀ ਜਾਨ ਬਚਾ।
ਸਰ, ਇੱਕ ਤਾਂ ਧੁੰਦ ਦਾ ਮੌਸਮ ਆ, ਉੱਪਰੋਂ ਆਵਾਰਾ ਪਸ਼ੂ ਬਹੁਤ ਫਿਰ ਰਹੇ ਨੇ। ਅੱਜ ਇੱਕ ਮੁਹੱਲੇ ਦੇ ਵਿੱਚ ਵੀ ਆਵਾਰਾ ਪਸ਼ੂ 15 ਤੋਂ 20 ਦੇ ਕਰੀਬ ਦੇਖੇ ਗਏ ਨੇ, ਜਿਨ੍ਹਾਂ ਨੇ ਗੱਡੀਆਂ ਦਾ ਵੀ ਨੁਕਸਾਨ ਕੀਤਾ ਹੈ। ਤੇ ਇਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ? ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ, ਜਿਵੇਂ ਵੀ ਸਾਡੇ ਧਿਆਨ ਚ ਆਉਂਦਾ ਜਾਂ ਕੋਈ ਧਿਆਨ ਚ ਲਿਆਂਦਾ ਜਾਂ ਜਿਵੇਂ ਤੁਸੀਂ ਧਿਆਨ ਚ ਲਿਆਂਦਾ ਹੋਵੇ, ਅਸੀਂ ਡੈਫੀਨੇਟਲੀ ਇਹਨਾਂ ਦਾ ਹੱਲ ਕਰਦੇ ਹਾਂ। ਪਰ ਇਹਨਾਂ ਦਾ ਹੱਲ ਉਦੋਂ ਤੱਕ ਸੰਭਵ ਨਹੀਂ ਹੈਗਾ ਜਦੋਂ ਤੱਕ ਲੋਕੀ, ਜਿਹੜੇ ਕਿਸਾਨ ਭਰਾ ਨੇ, ਸਾਡੇ ਪਿੰਡਾਂ ਦੇ ਲੋਕ ਨੇ, ਵਸਨੀਕ ਹੈ, ਉਹ ਜਦੋਂ ਤੱਕ ਇਹ ਗਊਆਂ ਨੂੰ ਯੂਜ਼ ਕਰਕੇ ਦੁੱਧ ਦੇਣਾ ਜਦੋਂ ਤੱਕ ਦਿੰਦੀਆਂ, ਦੁਧਾਰੂ ਹੁੰਦੀਆਂ, ਉਦੋਂ ਤੱਕ ਉਹਨੂੰ ਯੂਜ਼ ਕਰਦੇ ਨੇ, ਦੁੱਧ ਕੱਢਦੇ ਲੈਂਦੇ ਨੇ ਇਹਨਾਂ ਦਾ। ਜਦੋਂ ਗਾਂ ਜਾਂ ਮੱਝ ਕੋਈ ਫੰਡਰ ਹੋ ਜਾਂਦੀ ਹੈ ਤੇ ਉਹਨੂੰ ਸੜਕਾਂ ਉੱਤੇ ਰੋਲਣ ਲਈ ਛੱਡ ਦਿੱਤਾ ਜਾਂਦਾ ਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਗੈਵੀ ਹੈ।
ਜੀ, ਕੀ ਗੱਲ ਹੋਈ ਹੈ ਜੀ?
ਇਹ ਅੱਜ ਵੀ ਜੀ ਇੱਥੇ ਨਾ 8-9 ਸਾਂਢ ਆਏ ਸੀਗੇ, ਸਾਂਢ, ਔਰ ਇਹ ਮਹੱਲੇ ਚ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਏ, ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ, ਐਕਟਿਵਾ ਭੰਨ ਗਏ। ਮਤਲਬ ਉਰੇ ਬਹੁਤ ਜ਼ਿਆਦਾ ਮਤਲਬ ਆਵਾਰਾ ਪਸ਼ੂ ਨੇ, 8-9 ਪਸ਼ੂ ਨੇ, ਉਹਨਾਂ ਨੇ ਬਹੁਤ ਉਰੇ ਆਤੰਕ।